ਕੁਝ ਸ਼ੇਅਰ ਨੇ। ਤੀਰ ਮੇਰੇ ਨੂੰ ਨਿਸ਼ਾਨਾ ਜੇ ਅਜੇ ਹਾਸਲ ਨਹੀਂ, ਤੀਰ ਮੇਰੇ ਨੂੰ ਨਿਸ਼ਾਨਾ ਜੇ ਅਜੇ ਹਾਸਲ ਨਹੀਂ, ਸਮਝ ਨਾ ਲੈਣਾ ਕਿ ਮੈਂ ਇਸ ਖੇਡ ਦੇ ਕਾਬਿਲ ਨਹੀਂ।
ਵਾਹ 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 ਵਾਹ।
ਤੀਰ ਮੇਰੇ ਨੂੰ ਨਿਸ਼ਾਨਾ ਜੇ ਅਜੇ ਹਾਸਲ ਨਹੀਂ, ਸਮਝ ਨਾ ਲੈਣਾ ਕਿ ਮੈਂ ਇਸ ਖੇਡ ਦੇ ਕਾਬਿਲ ਨਹੀਂ। ਹੈ ਮੁਸਾਫਰ ਹੋਣ ਦਾ ਜਜ਼ਬਾ ਤਾਂ ਮੇਰੇ ਨਾਲ ਤੁਰ, ਹੈ ਮੁਸਾਫਰ ਹੋਣ ਦਾ ਜਜ਼ਬਾ ਤਾਂ ਮੇਰੇ ਨਾਲ ਤੁਰ, ਦੱਸ ਦਿਆਂ ਬਸ ਮਿਲਣਗੇ ਕੇਵਲ ਪੜਾਅ, ਮੰਜ਼ਿਲ ਨਹੀਂ। ਲਾਹ ਮੁਖੌਟੇ ਚਿਹਰਿਆਂ ਤੋਂ ਨੱਚਣਾ ਪੈਂਦਾ ਹੈ ਯਾਰ,
ਵਾਹ
ਲਾਹ ਮੁਖੌਟੇ ਚਿਹਰਿਆਂ ਤੋਂ ਨੱਚਣਾ ਪੈਂਦਾ ਹੈ ਯਾਰ, ਇਸ਼ਕ ਦੀ ਇਸ ਖੇਡ ਵਿੱਚ ਓਹਲਾ ਨਹੀਂ, ਵਲ ਛਲ ਨਹੀਂ। ਸਿਰ ਸਲਾਮਤ ਰੱਖ ਗੈਰਤ ਕਲਮ ਕੀਤੀ ਜਾ ਰਹੀ, ਸਿਰ ਸਲਾਮਤ ਰੱਖ ਗੈਰਤ ਕਲਮ ਕੀਤੀ ਜਾ ਰਹੀ, ਵਹਿਸ਼ੀਆਨਾ ਇਸ ਕਦਰ ਵੇਖੀ ਕਦੇ ਮਕਤਲ ਨਹੀਂ। ਸੋ ਦੋ ਤਿੰਨ ਸ਼ੇਰ ਤਰੰਨੁਮ ਦੇ ਵਿੱਚ। ਸੂਰਜ ਦੀ ਅਣਹੋਂਦ ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ,
ਵਾਹ ਵਾਹ।
ਸੂਰਜ ਦੀ ਅਣਹੋਂਦ ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ, ਆਪਣੇ ਹਿੱਸੇ ਦੇ ਚਾਨਣ ਸੰਗ ਮਨ ਪਰਚਾਈ ਬੈਠਾ ਹਾਂ। ਸੂਰਜ ਦੀ ਅਣਹੋਂਦ ਚ ਕੰਬਦਾ ਚਾਨਣ ਟੋਲੇ ਮੈਨੂੰ, ਮੈਂ ਵੀ ਉਸ ਨੂੰ ਬੋਚ ਰਿਹਾ।
ਜੀਓ ਪਿਆਰੇ।
ਕੰਬਦਾ ਚਾਨਣ ਟੋਲੇ ਮੈਨੂੰ, ਮੈਂ ਵੀ ਇਸ ਨੂੰ ਬੋਚ ਰਿਹਾ। ਡਗਮਗ ਕਰਦੀ ਆਸ ਨੂੰ ਅੱਜ ਫਿਰ ਲਾਰਾ ਲਾਈ ਬੈਠਾ ਹਾਂ, ਡਗਮਗ ਕਰਦੀ ਆਸ ਨੂੰ ਅੱਜ ਫਿਰ ਲਾਰਾ ਲਾਈ ਬੈਠਾ ਹਾਂ।
ਮੈਨੂੰ ਉੱਡਦਾ ਵੇਖ ਕੇ ਇੱਕ ਦਿਨ ਅੰਬਰ ਨੇ ਮੂੰਹ ਫੇਰ ਲਿਆ। ਮੈਨੂੰ ਉੱਡਦਾ ਵੇਖ ਕੇ ਇੱਕ ਦਿਨ ਅੰਬਰ ਨੇ ਮੂੰਹ ਫੇਰ ਲਿਆ। ਉਸੇ ਦਿਨ ਤੋਂ ਹੀ ਬਸ ਆਪਣੇ ਪਰ ਕਟਵਾਈ ਬੈਠਾ ਹਾਂ। ਉਸੇ ਦਿਨ ਤੋਂ ਹੀ ਬਸ ਆਪਣੇ ਪਰ ਕਟਵਾਈ ਬੈਠਾ ਹਾਂ। ਫੁਰਸਤ ਦੁਨੀਆਦਾਰੀ ਚੋਂ ਮਿਲਦੀ ਨਹੀਂ, ਕੱਢਣੀ ਪੈਂਦੀ ਏ। ਫੁਰਸਤ ਦੁਨੀਆਦਾਰੀ ਚੋਂ ਮਿਲਦੀ ਨਹੀਂ, ਕੱਢਣੀ ਪੈਂਦੀ ਏ। ਖੁਦ ਨੂੰ ਬਾਹੋਂ ਫੜ ਕੇ ਆਪਣੇ ਕੋਲ ਬਿਠਾਈ ਬੈਠਾ ਹਾਂ। ਖੁਦ ਨੂੰ ਬਾਹੋਂ ਫੜ ਕੇ ਆਪਣੇ ਕੋਲ ਬਿਠਾਈ ਬੈਠਾ ਹਾਂ। ਸੂਰਜ ਦੀ ਅਣਹੋਂਦ 'ਚ ਮੈਂ ਇੱਕ ਦੀਪ ਜਗਾਈ ਬੈਠਾ ਹਾਂ। ਆਪਣੇ ਹਿੱਸੇ ਦੇ ਚਾਨਣ ਸੰਗ ਮਨ ਪਰਚਾਈ ਬੈਠਾ ਹਾਂ। ਸੂਰਜ ਦੀ ਅਣਹੋਂਦ 'ਚ। ਸ਼ੁਕਰੀਆ।
ਲਿਖਿਆ ਹੈ ਕਿ ਲਿਖ ਤੂੰ ਗੀਤ ਤੇ ਗਜ਼ਲਾਂ, ਭਾਵੇਂ ਕੁਝ ਕਵਿਤਾਵਾਂ ਲਿਖ। ਲਿਖ ਤੂੰ ਗੀਤ ਤੇ ਗਜ਼ਲਾਂ, ਭਾਵੇਂ ਕੁਝ ਕਵਿਤਾਵਾਂ ਲਿਖ, ਧੁੱਪ 'ਚ ਬਲਦੇ ਬਿਰਖਾਂ ਦੇ ਲਈ ਠੰਡੀਆਂ ਕੁਝ ਹਵਾਵਾਂ ਲਿਖ। ਪੋਣਿਆਂ ਦੇ ਵਿੱਚ ਬੰਨ੍ਹੀ ਟੁੱਕਰ, ਆਖੜ ਦੇ ਵਿੱਚ ਚੌਂਕਾਂ ਦੇ। ਪੋਣਿਆਂ ਦੇ ਵਿੱਚ ਬੰਨ੍ਹੀ ਟੁੱਕਰ, ਆਖੜ ਦੇ ਵਿੱਚ ਚੌਂਕਾਂ ਦੇ, ਸੁੱਕੇ ਪਿੰਜਰ ਕੰਮ ਉਡੀਕਣ, ਅੰਦਰੋਂ ਉੱਠਦੀਆਂ ਆਹਾਂ ਲਿਖ। ਲਿਖ ਤੂੰ ਗੀਤ ਤੇ ਗਜ਼ਲਾਂ, ਭਾਵੇਂ ਕੁਝ ਕਵਿਤਾਵਾਂ ਲਿਖ। ਅਗਲੀਆਂ ਦੋ ਸਤਰਾਂ ਨੇ ਕਿ ਮੇਰੇ ਸਾਹਵੇਂ ਸਦਾ ਹੀ ਉਹਨੇ ਰੱਖਿਆ ਇੱਕ ਸਵਾਲ। ਮੇਰੇ ਸਾਹਵੇਂ ਸਦਾ ਹੀ ਉਹਨੇ ਰੱਖਿਆ ਇੱਕ ਸਵਾਲ ਕਿ ਇੰਨੇ ਦਰਦ ਨੂੰ ਕਿਵੇਂ ਲਿਖੇਗਾ ਦੱਸ ਕਲਮ ਦੇ ਨਾਲ।
ਪੌਣ ਸਮੇਂ ਦੀ ਝਾੜ ਲੈ ਗਈ ਸਾਵੇ ਕੂਲੇ ਪੱਤੇ, ਪੌਣ ਸਮੇਂ ਦੀ ਝਾੜ ਲੈ ਗਈ ਸਾਵੇ ਕੂਲੇ ਪੱਤੇ, ਬਿਰਖਾਂ ਉੱਤੇ ਪਹਿਲਾਂ ਵਾਲਾ ਹੁਣ ਨਾ ਰਿਹਾ ਜਲਾਲ। ਤੇ ਸੁਣਿਆ ਮਾਵਾਂ ਪੁੱਤਰਾਂ ਕੋਲੋਂ ਡਰਦੀਆਂ ਨੇ ਹੁਣ ਉੱਥੇ। ਬਾਠ ਸਾਹਿਬ, ਸੁਣਿਆ ਮਾਵਾਂ ਪੁੱਤਰਾਂ ਕੋਲੋਂ ਡਰਦੀਆਂ ਨੇ ਹੁਣ ਉੱਥੇ, ਸੁਣ ਨਹੀਂ ਹੁੰਦਾ ਮੇਰੇ ਤੋਂ ਹੁਣ ਪਿੰਡ ਆਪਣੇ ਦਾ ਹਾਲ, ਸੁਣ ਨਹੀਂ ਹੁੰਦਾ ਮੇਰੇ ਤੋਂ ਹੁਣ ਪਿੰਡ ਆਪਣੇ ਦਾ ਹਾਲ। ਅਗਲੀਆਂ ਦੋ ਸਤਰਾਂ ਕਿ ਆਪਣਾ ਆਪ ਗਵਾਈ ਜਾਂਦੇ ਫੜਿਆ ਕਿਹੜੇ ਧੰਦਿਆਂ ਨੂੰ, ਆਪਣਾ ਆਪ ਗਵਾਈ ਜਾਂਦੇ ਫੜਿਆ ਕਿਹੜੇ ਧੰਦਿਆਂ ਨੂੰ, ਆਓ ਯਾਰੋ ਲੱਭਣ ਚੱਲੀਏ ਬੰਦਿਆਂ ਵਿੱਚੋਂ ਬੰਦਿਆਂ ਨੂੰ।
ਬਹੁਤ ਅੱਛੇ, ਬਹੁਤ ਅੱਛੇ।
ਆਪਣਾ ਆਪ ਗਵਾਈ ਜਾਂਦੇ ਫੜਿਆ ਕਿਹੜੇ ਧੰਦਿਆਂ ਨੂੰ, ਆਓ ਯਾਰੋ ਲੱਭਣ ਚੱਲੀਏ ਬੰਦਿਆਂ ਵਿੱਚੋਂ ਬੰਦਿਆਂ ਨੂੰ। ਕੁਰਸੀਆਂ ਤੇ ਸੂਲੀਆਂ ਕੁਝ ਜੰਗਲ ਵੱਢ ਬਣਾ ਲਈਆਂ, ਕੁਰਸੀਆਂ ਤੇ ਸੂਲੀਆਂ ਕੁਝ ਜੰਗਲ ਵੱਢ ਬਣਾ ਲਈਆਂ, ਆਪਣੀ ਨਸਲ ਲਈ ਆਪਣੇ ਹੱਥੀਂ ਵੱਟਣ ਲੱਗੇ ਫੰਦਿਆਂ ਨੂੰ, ਆਓ ਯਾਰੋ ਲੱਭਣ ਚੱਲੀਏ ਬੰਦਿਆਂ ਵਿੱਚੋਂ ਬੰਦਿਆਂ ਨੂੰ। ਆਖਰੀ ਲਾਈਨਾਂ ਜੀ ਦੋ। ਨਾ ਸਾਰਾ ਸ਼ੀਸ਼ਿਆਂ ਵਰਗਾ ਤੇ ਨਾ ਹੀ ਪੱਥਰਾਂ ਵਰਗਾ, ਨਾ ਸਾਰਾ ਸ਼ੀਸ਼ਿਆਂ ਵਰਗਾ ਤੇ ਨਾ ਹੀ ਪੱਥਰਾਂ ਵਰਗਾ, ਘਰਾਂ ਵਿੱਚ ਰਹਿਣ ਦੇਵੋ ਯਾਰੋ ਕੁਝ ਤਾਂ ਘਰਾਂ ਵਰਗਾ। ਨਾ ਸਾਰਾ ਸ਼ੀਸ਼ਿਆਂ ਵਰਗਾ ਨਾ ਹੀ ਪੱਥਰਾਂ ਵਰਗਾ, ਘਰਾਂ ਵਿੱਚ ਰਹਿਣ ਦੇਵੋ ਯਾਰੋ ਕੁਝ ਤਾਂ ਘਰਾਂ ਵਰਗਾ। ਦੁਆਵਾਂ ਲੋਰੀਆਂ ਵਰਗਾ, ਸੁਹਾਗਾਂ ਸਿੱਠਣੀਆਂ ਵਰਗਾ, ਸਦਾ ਜਿੰਦਾ ਰਹੇ ਕੁਝ ਤਾਂ ਗੁਰਮੁਖੀ ਅੱਖਰਾਂ ਵਰਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਬਹੁਤ ਅੱਛੇ ਰੂਪਰ ਸਾਹਿਬ, ਬਹੁਤ ਅੱਛੇ।
ਤੇ ਮੇਰੀ ਰਚਨਾ ਦਾ ਸਿਰਲੇਖ ਹੈ ਜੀ, ਆ ਗਲ ਲੱਗ ਕੇ ਮਿਲੀਏ। ਆ ਗਲ ਲੱਗ ਕੇ ਮਿਲੀਏ ਗੁਆਂਢੀ ਭਰਾਵਾ, ਮਸਲਿਆਂ ਦਾ ਹੱਲ ਕੱਢੀਏ ਕਰਕੇ ਸਲਾਹਾਂ। ਬੰਦੂਕਾਂ ਦੇ ਸਾਏ ਥੱਲੇ ਦਿਨ ਕੱਟੀ ਜਾਂਦੇ ਆਂ, ਬੰਦੂਕਾਂ ਦੇ ਸਾਏ ਥੱਲੇ ਦਿਨ ਕੱਟੀ ਜਾਂਦੇ ਆਂ, ਕਿਉਂ ਇੱਕ ਦੂਜੇ ਕੋਲੋਂ ਪਾਸੇ ਵੱਟੀ ਜਾਂਦੇ ਆਂ? ਕਿਉਂ ਨਫ਼ਰਤ ਫੈਲ ਗਈ ਏ ਵਿੱਚ ਹਵਾਵਾਂ? ਆ ਗਲ ਲੱਗ ਕੇ ਮਿਲੀਏ ਗੁਆਂਢੀ ਭਰਾਵਾ, ਮਸਲਿਆਂ ਦਾ ਹੱਲ ਕੱਢੀਏ ਕਰਕੇ ਸਲਾਹਾਂ। ਤੈਨੂੰ ਅੰਮ੍ਰਿਤਸਰ ਉਡੀਕੇ ਤੇ ਮੈਨੂੰ ਨਨਕਾਣਾ, ਤੈਨੂੰ ਅੰਮ੍ਰਿਤਸਰ ਉਡੀਕੇ ਤੇ ਮੈਨੂੰ ਨਨਕਾਣਾ, ਜਿੱਥੇ ਬਾਬਾ ਜਨਮਿਆ ਉਹ ਸ਼ਹਿਰ ਪੁਰਾਣਾ। ਸਾਂਝੇ ਸਾਡੇ ਰੁੱਖ ਨੇ ਤੇ ਸਾਂਝੀਆਂ ਛਾਵਾਂ, ਆ ਗਲ ਲੱਗ ਕੇ ਮਿਲੀਏ ਗੁਆਂਢੀ ਭਰਾਵਾ, ਮਸਲਿਆਂ ਦਾ ਹੱਲ ਕੱਢੀਏ ਕਰਕੇ ਸਲਾਹਾਂ।
ਆ ਇਕੱਠੇ ਮੱਝਾਂ ਚਾਰੀਏ ਵਿੱਚ ਜੰਗਲ ਬੇਲੇ, ਆ ਇਕੱਠੇ ਮੱਝਾਂ ਚਾਰੀਏ ਵਿੱਚ ਜੰਗਲ ਬੇਲੇ, ਨਗਮੇ ਗਾਈਏ ਪਿਆਰ ਦੇ ਕਿਤੇ ਬਹਿ ਕੇ ਵਿਹਲੇ। ਇਕੱਠੀ ਹੋਵੇ ਈਦ ਵਿਸਾਖੀ ਰਲ ਕਰੋ ਦੁਆਵਾਂ, ਆ ਗਲ ਲੱਗ ਕੇ ਮਿਲੀਏ ਗਵਾਂਢੀ ਭਰਾਵਾ। ਸਾਂਝੇ ਸਾਡੇ ਰੰਬੇ ਭੁੱਲਰਾ ਸਾਂਝੀ ਹਲ ਪੰਜਾਲੀ, ਸਾਂਝੇ ਕਹੀਆਂ ਕਸੀਏ ਦਾਤੀ ਘੁੰਗਰੂਆਂ ਵਾਲੀ। ਖੇਤਾਂ ਵਿੱਚ ਕੰਮ ਇਕੱਠੇ ਕਰੀਏ ਕਰੀਏ ਨਾਲ ਚਾਵਾਂ, ਆ ਗਲ ਲੱਗ ਕੇ ਮਿਲੀਏ ਗਵਾਂਢੀ ਭਰਾਵਾ, ਮਸਲਿਆਂ ਦਾ ਹੱਲ ਕੱਢੀਏ ਕਰਕੇ ਸਲਾਵਾਂ। ਧੰਨਵਾਦ।
ਉਹਦੇ ਕਾਸੇ 'ਚ ਹਿੰਮਤ ਸਿਦਕ ਦੀ ਮੈਂ ਖੈਰ ਪਾਉਂਦਾ ਹਾਂ, ਮੁਸੀਬਤ ਵੇਖ ਕੇ ਦਰ ਤੇ ਖੜੀ ਨੂੰ ਮੁਸਕਰਾਉਂਦਾ ਹਾਂ।
ਬਹੁਤ ਅੱਛੇ, ਬਹੁਤ ਅੱਛੇ।
ਉਹਦੇ ਕਾਸੇ 'ਚ ਹਿੰਮਤ ਸਿਦਕ ਦੀ ਮੈਂ ਖੈਰ ਪਾਉਂਦਾ ਹਾਂ, ਮੁਸੀਬਤ ਵੇਖ ਕੇ ਦਰ ਤੇ ਖੜੀ ਨੂੰ ਮੁਸਕਰਾਉਂਦਾ ਹਾਂ। ਨਾ ਕਿਧਰੇ ਜਜ਼ਬਿਆਂ ਦਾ ਸੇਕ ਵੀ ਮੱਠਾ ਹੀ ਪੈ ਜਾਵੇ, ਨਾ ਕਿਧਰੇ ਜਜ਼ਬਿਆਂ ਦਾ ਸੇਕ ਵੀ ਮੱਠਾ ਹੀ ਪੈ ਜਾਵੇ, ਸਲਾਬੀ ਜ਼ਿੰਦਗੀ ਨੂੰ ਆਸ ਦੀ ਤੀਲੀ ਛਹਾਉਂਦਾ ਹਾਂ।
ਬਹੁਤ ਅੱਛੇ।
ਨਾ ਕਿਧਰੇ ਜਜ਼ਬਿਆਂ ਦਾ ਸੇਕ ਵੀ ਮੱਠਾ ਹੀ ਪੈ ਜਾਵੇ, ਸਲਾਬੀ ਜ਼ਿੰਦਗੀ ਨੂੰ ਆਸ ਦੀ ਤੀਲੀ ਛਹਾਉਂਦਾ ਹਾਂ। ਗਿਲਾ ਨਾ ਕਰ ਨਹੀਂ ਮਿਲਦਾ ਜੇ ਪਹਿਲਾਂ ਵਾਂਗ ਹੁਣ ਤੈਨੂੰ, ਗਿਲਾ ਨਾ ਕਰ ਨਹੀਂ ਮਿਲਦਾ ਜੇ ਪਹਿਲਾਂ ਵਾਂਗ ਹੁਣ ਤੈਨੂੰ, ਮੈਂ ਆਪਣੇ ਆਪ ਨੂੰ ਵੀ ਅੱਜ ਕੱਲ੍ਹ ਮੁਸ਼ਕਲ ਥਿਆਉਂਦਾ ਹਾਂ, ਮੈਂ ਅੱਜ ਆਪਣੇ ਆਪ ਨੂੰ ਵੀ ਅੱਜ ਕੱਲ੍ਹ ਮੁਸ਼ਕਲ ਥਿਆਉਂਦਾ ਹਾਂ। ਇਹ ਸੰਭਵ ਹੈ ਕਿ ਤੇਰਾ ਪਿਆਰ ਬਸ ਇੱਕ ਵਲਵਲਾ ਹੋਵੇ, ਇਹ ਸੰਭਵ ਹੈ ਕਿ ਤੇਰਾ ਪਿਆਰ ਬਸ ਇੱਕ ਵਲਵਲਾ ਹੋਵੇ, ਇਹ ਵੀ ਡਰ ਹੈ ਮੇਰੀ ਹਸਤੀ ਲਈ ਨਾ ਜ਼ਲਜ਼ਲਾ ਹੋਵੇ। ਇਹ ਸੰਭਵ ਹੈ ਕਿ ਤੇਰਾ ਪਿਆਰ ਬਸ ਇੱਕ ਵਲਵਲਾ ਹੋਵੇ, ਇਹ ਵੀ ਡਰ ਹੈ ਮੇਰੀ ਹਸਤੀ ਲਈ ਨਾ ਜ਼ਲਜ਼ਲਾ ਹੋਵੇ। ਹਮੇਸ਼ਾ ਫਾਸਲੇ ਕਾਰਨ ਨਾ ਹੁੰਦੀ ਮੌਤ ਰਿਸ਼ਤੇ ਦੀ, ਹਮੇਸ਼ਾ ਫਾਸਲੇ ਕਾਰਨ ਨਾ ਹੁੰਦੀ ਮੌਤ ਰਿਸ਼ਤੇ ਦੀ, ਕਦੇ ਰਿਸ਼ਤਾ ਬਚਾਵਣ ਲਈ ਜ਼ਰੂਰੀ ਫਾਸਲਾ ਹੋਵੇ। ਹਮੇਸ਼ਾ ਫਾਸਲੇ ਕਾਰਨ ਨਾ ਹੁੰਦੀ ਮੌਤ ਰਿਸ਼ਤੇ ਦੀ, ਕਦੇ ਰਿਸ਼ਤਾ ਬਚਾਵਣ ਲਈ ਜ਼ਰੂਰੀ ਫਾਸਲਾ ਹੋਵੇ। ਸਾਥੀ ਸਾਹਿਬ ਲਈ ਸ਼ੇਰ ਇੱਕ। ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ, ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ, ਇਕੱਲਾ ਸੱਚ ਆਪਣੇ ਆਪ ਵਿੱਚ ਇੱਕ ਕਾਫਲਾ ਹੋਵੇ। ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ, ਇਕੱਲਾ ਸੱਚ ਆਪਣੇ ਆਪ ਵਿੱਚ ਇੱਕ ਕਾਫਲਾ ਹੋਵੇ। ਦਿਖਾਵਾ ਹੈ ਨਿਰੀ ਖਿੱਚ ਹੈ, ਕੋਈ ਵੀ ਨਾਮ ਦੇ ਦੇਵੋ, ਦਿਖਾਵਾ ਹੈ ਨਿਰੀ ਖਿੱਚ ਹੈ, ਕੋਈ ਵੀ ਨਾਮ ਦੇ ਦੇਵੋ, ਮੁਹੱਬਤ ਹੈ ਨਹੀਂ ਹਰਗਿਜ਼ ਜੇ ਮਨ ਵਿੱਚ ਤੌਖਲਾ ਹੋਵੇ। ਦਿਖਾਵਾ ਹੈ ਨਿਰੀ ਖਿੱਚ ਹੈ, ਕੋਈ ਵੀ ਨਾਮ ਦੇ ਦੇਵੋ, ਮੁਹੱਬਤ ਹੈ ਨਹੀਂ ਹਰਗਿਜ਼ ਜੇ ਮਨ ਵਿੱਚ ਤੌਖਲਾ ਹੋਵੇ। ਅਸੀਂ ਤਾਂ ਦੁਸ਼ਮਣਾਂ ਦਾ ਵੀ ਕਦੇ ਨਹੀਂ ਸੋਚਿਆ ਮਾੜਾ, ਅਸੀਂ ਤਾਂ ਦੁਸ਼ਮਣਾਂ ਦਾ ਵੀ ਕਦੇ ਨਹੀਂ ਸੋਚਿਆ ਮਾੜਾ, ਤੂੰ ਆਪਣਾ ਹੋ ਕੇ ਦਿਲ ਤੋੜੇ ਜਾਂ ਤੇਰਾ ਵੀ ਭਲਾ ਹੋਵੇ। ਤੂੰ ਆਪਣਾ ਹੋ ਕੇ ਦਿਲ ਤੋੜੇ ਜਾਂ ਤੇਰਾ ਵੀ ਭਲਾ ਹੋਵੇ। ਸ਼ੁਕਰੀਆ ਜੀ।
ਵਿੱਚ ਸਵਰਗਾਂ ਵਸਦਾ, ਮੈਂ ਸੀ ਵਿੱਚ ਸਵਰਗਾਂ ਵਸਦਾ, ਪੰਜ ਦਰਿਆ ਧਰਤੀ ਗੁਲਦਸਤਾ, ਫੁੱਲ ਗੁਲਾਬ ਸੋਹਣ ਚਿੜੀ ਦੱਸਦਾ, ਮੈਨੂੰ ਕਦੇ ਜ਼ਮਾਨਾ ਸੀ, ਮੈਨੂੰ ਲੁੱਟ ਫਰੰਗੀ ਲੈ ਗਿਆ, ਬਾਹਰੋਂ ਆਇਆ ਬਗਾਨਾ ਸੀ। ਮੈਨੂੰ ਲੁੱਟ ਫਰੰਗੀ ਲੈ ਗਿਆ, ਬਾਹਰੋਂ ਆਇਆ ਬਗਾਨਾ ਸੀ। ਪਹਿਲਾਂ ਲੁੱਟਿਆ ਮੈਨੂੰ ਸ਼ਰੀਕਾਂ, ਪਹਿਲਾਂ ਲੁੱਟਿਆ ਮੈਨੂੰ ਸ਼ਰੀਕਾਂ, ਲਾਈਆਂ ਆਪਣਿਆਂ ਨੇ ਲੀਕਾਂ, ਵੇਚਿਆ ਰਿਹਾ ਮਾਰਦਾ ਚੀਕਾਂ ਮੇਰੇ ਠੇਕੇਦਾਰਾਂ ਨੇ। ਮੇਰੀ ਮੇਰਿਆਂ ਨੇ ਪੱਗ ਰੋਲੀ ਵੱਡੇ ਨੰਬਰਦਾਰਾਂ ਨੇ, ਮੇਰੀ ਮੇਰਿਆਂ ਨੇ ਪੱਗ ਰੋਲੀ ਵੱਡੇ ਨੰਬਰਦਾਰਾਂ ਨੇ। ਹਿੰਦੂ ਮੁਸਲਮ ਸਿੱਖ ਈਸਾਈ, ਹਿੰਦੂ ਮੁਸਲਮ ਸਿੱਖ ਈਸਾਈ, ਚਾਰੇ ਪੁੱਤ ਲਾਡਲੇ ਭਾਈ, ਇਹਨਾਂ ਵੰਡ ਕਸੂਤੀ ਪਾਈ, ਟੁਕੜੇ ਟੁਕੜੇ ਕਰ ਦਿੱਤਾ। ਮੇਰਾ ਵਿਹੜਾ ਚਾਰ ਭਰਾਵਾਂ ਨੇ ਨਫ਼ਰਤ ਨਾਲ ਭਰ ਦਿੱਤਾ, ਮੇਰਾ ਵਿਹੜਾ ਚਾਰ ਭਰਾਵਾਂ ਨੇ ਨਫ਼ਰਤ ਨਾਲ ਭਰ ਦਿੱਤਾ। ਮੇਰੇ ਹੌਂਕੇ ਹਾਵੇ ਸਭ ਮੁੱਕੇ, ਮੇਰੇ ਹੌਂਕੇ ਹਾਵੇ ਸਭ ਮੁੱਕੇ, ਪਾਣੀ ਪੰਜ ਦਰਿਆਵਾਂ ਸੁੱਕੇ, ਮੇਰੇ ਲੇਖ ਮੇਰੇ ਨਾਲ ਰੁੱਸੇ, ਹਿੰਮਤ ਮੁੱਕੀ ਜਾਂਦੀ ਹੈ, ਮੇਰੀਆਂ ਕੁੱਖ 'ਚ ਮਾਰਨ ਧੀਆਂ ਇੱਜ਼ਤ ਲੁੱਟੀ ਜਾਂਦੀ ਹੈ, ਮੇਰੀਆਂ ਕੁੱਖ 'ਚ ਮਾਰਨ ਧੀਆਂ ਇੱਜ਼ਤ ਲੁੱਟੀ ਜਾਂਦੀ ਹੈ। ਕੋਈ ਤਾਂ ਸ਼ੇਰੇ ਪੰਜਾਬ ਕਹਾਵੇ, ਕੋਈ ਤਾਂ ਸ਼ੇਰੇ ਪੰਜਾਬ ਕਹਾਵੇ, ਹਰੀ ਸਿੰਘ ਨਲਵਾ ਬਣ ਦਿਖਲਾਵੇ, ਜਿਹੜਾ ਸਭ ਨੂੰ ਮੋੜ ਬਿਠਾਵੇ ਇੱਕੋ ਝੰਡੇ ਥੱਲੇ ਜੀ। ਤੂੰ ਹੀ ਕਰ ਦੇ ਮਿਹਰ ਹੁਣ ਸਾਈਆਂ, ਹੋ ਜਾਏ ਬੱਲੇ ਬੱਲੇ ਜੀ। ਤੂੰ ਹੀ ਕਰ ਦੇ ਮਿਹਰ ਹੁਣ ਸਾਈਆਂ, ਹੋ ਜਾਏ ਬੱਲੇ ਬੱਲੇ ਜੀ। ਆਹ ਸ਼ੇਰ ਧਿਆਨ ਨਾਲ ਸੁਣਿਆ ਜੀ। ਮੇਰੇ ਦਰਦ ਦੀ ਦਵਾ ਨਾ ਕੋਈ, ਮੇਰੇ ਦਰਦ ਦੀ ਦਵਾ ਨਾ ਕੋਈ, ਹੁਣ ਨਾ ਜਾਂਦੀ ਪੀੜ ਲਕੋਈ, ਮੇਰੇ ਨਾਲ ਜੱਗੋਂ ਤੇਰ੍ਹਵੀਂ ਹੋਈ, ਅੱਜ ਮੈਂ ਭੇਦ ਖੋਲ੍ਹਦਾ ਹਾਂ, ਕੰਨ ਲਾ ਕੇ ਸੁਣੋ ਪੰਜਾਬੀਓ, ਮੈਂ ਪੰਜਾਬ ਬੋਲਦਾ ਹਾਂ। ਕੰਨ ਲਾ ਕੇ ਸੁਣੋ ਪੰਜਾਬੀਓ, ਮੈਂ ਪੰਜਾਬ ਬੋਲਦਾ ਹਾਂ। ਮੇਰੇ ਦਰਦ ਦੀ ਦਵਾ ਨਾ ਕੋਈ, ਹੁਣ ਨਾ ਜਾਂਦੀ ਪੀੜ ਲਕੋਈ, ਮੇਰੇ ਨਾਲ ਜੱਗੋਂ ਤੇਰ੍ਹਵੀਂ ਹੋਈ, ਅੱਜ ਮੈਂ ਭੇਦ ਖੋਲ੍ਹਦਾ ਹਾਂ, ਕੰਨ ਲਾ ਕੇ ਸੁਣੋ ਪੰਜਾਬੀਓ, ਮੈਂ ਪੰਜਾਬ ਬੋਲਦਾ ਹਾਂ।
ਹੁਣ ਮੈਂ ਫਿਰਦਾ ਹਾਂ ਘਬਰਾਇਆ, ਹੁਣ ਮੈਂ ਫਿਰਦਾ ਹਾਂ ਘਬਰਾਇਆ, ਮੇਰਾ ਵਜੂਦ ਰਿਹਾ ਨਾ ਛਾਇਆ। ਇਹ ਕੀ ਰੱਬ ਨੇ ਖੇਲ ਰਚਾਇਆ, ਚੰਦਰੇ ਦਿਨ ਲਿਆਤੇ ਨੇ। ਨਸ਼ੇ ਅੱਤਵਾਦ ਤੇ ਰਿਸ਼ਵਤ ਮੇਰੇ ਪਿੱਛੇ ਪਾਤੇ ਨੇ, ਨਸ਼ੇ ਅੱਤਵਾਦ ਤੇ ਰਿਸ਼ਵਤ ਮੇਰੇ ਪਿੱਛੇ ਪਾਤੇ ਨੇ। ਮੈਂ ਸੀ ਵਿੱਚ ਸਵਰਗਾਂ ਵਸਦਾ, ਪੰਜ ਦਰਿਆ ਧਰਤੀ ਗੁਲਦਸਤਾ, ਫੁੱਲ ਗੁਲਾਬ ਸੋਹਣ ਚਿੜੀ ਦੱਸਦਾ ਮੈਨੂੰ ਕਦੇ ਜ਼ਮਾਨਾ ਸੀ। ਮੈਨੂੰ ਲੁੱਟ ਫਰੰਗੀ ਲੈ ਗਿਆ, ਬਾਹਰੋਂ ਆਇਆ ਬੇਗਾਨਾ ਸੀ, ਬਾਹਰੋਂ ਆਇਆ ਬੇਗਾਨਾ ਸੀ। ਧੰਨਵਾਦ।